ਸਤਿ ਸ਼੍ਰੀ ਅਕਾਲ ਜੀ। ਠੰਡ ਦੇ ਮੌਸਮ ਵਿੱਚ ਜਿਹੜਾ ਗਾਜਰਾਂ ਦੀ ਬਰਫੀ ਹੋ ਗਈ ਜਾਂ gajar da halwa ਗਾਜਰ ਪਾ ਕੇ ਜਿਹੜਾ ਸਾਰੇ ਘਰਾਂ ਵਿੱਚ ਆਪਣੇ ਜ਼ਰੂਰ ਬਣਾਇਆ ਜਾਂਦਾ। ਪਰ ਇਹਦੇ ਵਿੱਚ ਜਿਹੜਾ ਸਭ ਤੋਂ ਔਖਾ ਕੰਮ ਲੱਗਦਾ ਨਾ, ਉਹ ਗਾਜਰਾਂ ਨੂੰ ਕੱਦੂਕਸ ਕਰਨ ਦਾ ਹੁੰਦਾ। ਕੱਦੂਕਸ ਕਰਨ 'ਤੇ ਜਿਹੜਾ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ। ਤਾਂ ਅੱਜ ਮੈਂ ਤੁਹਾਡੇ ਵਾਸਤੇ ਬਿਲਕੁਲ ਆਸਾਨ ਤਰੀਕੇ ਨਾਲ ਬਣਨ ਵਾਲੀ ਇੱਕ ਬਹੁਤ ਹੀ ਟੇਸਟੀ ਜਿਹੜੀ ਗਾਜਰ ਦੀ ਬਰਫੀ ਦੀ ਰੈਸਪੀ ਲੈ ਕੇ ਆਈ ਹਾਂ। ਇਹ ਵਾਲੀ ਬਰਫੀ ਬਣਾਉਣ ਵਾਸਤੇ ਨਾ ਆਪਾਂ ਨੂੰ ਗਾਜਰਾਂ ਨੂੰ ਜਿਹੜਾ ਕੱਦੂਕਸ਼ ਵੀ ਨਹੀਂ ਕਰਨਾ ਪਏਗਾ, ਤੁਸੀਂ ਬਿਲਕੁਲ ਇੰਸਟੈਂਟ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰ ਲਓਗੇ ਤੇ ਬਿਨਾਂ ਖੋਏ ਤੋਂ ਆਪਾਂ ਇਹਨੂੰ ਬਣਾਉਣ ਵਾਲੇ ਆ। ਜ਼ਿਆਦਾ ਇਹਦੇ ਵਿੱਚ ਸਮਾਨ ਦੀ ਜ਼ਰੂਰਤ ਨਹੀਂ ਹੈ। ਖਾਣ ਵਿੱਚ ਬਰਫੀ ਬਹੁਤ ਹੀ ਟੇਸਟੀ ਬਣਦੀ ਹੈ। ਜੇ ਤੁਸੀਂ ਕਦੀ ਗਾਜਰ ਦੀ ਬਰਫੀ ਪਹਿਲਾਂ ਨਹੀਂ ਬਣਾਈ ਨਾ, ਤਾਂ ਵੀ ਤੁਸੀਂ ਬਹੁਤ ਹੀ ਈਜ਼ੀ ਵੇ ਨਾਲ ਜਿਹੜਾ ਇਹਨੂੰ ਬਣਾ ਕੇ ਤਿਆਰ ਕਰ ਲਓਗੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹ ਟੇਸਟੀ ਜਿਹੀ ਬਰਫੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਸ ਬਰਫੀ ਨੂੰ ਬਣਾਉਣ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜੀਆਂ ਚਾਹੀਦੀਆਂ ਨੇ ਗਾਜਰਾਂ। ਤਾਂ ਆਪਾਂ ਇਹਦੇ ਵਾਸਤੇ ਜਿਹੜਾ 700 ਗ੍ਰਾਮ ਗਾਜਰਾਂ ਲਈਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਪਹਿਲਾਂ ਸਾਫ਼ ਕਰ ਲੈਣਾ ਤੇ ਇਹਦਾ ਜਿਹੜਾ ਛਿਲਕਾ ਉਹ ਆਪਾਂ ਸਾਰਾ ਉਤਾਰ ਲਿਆ। ਗਾਜਰਾਂ ਜਿੰਨੀਆਂ ਵਧੀਆ ਹੋਣਗੀਆਂ ਉਨੀ ਵਧੀਆ ਜਿਹੜੀ ਬਰਫੀ ਬਣ ਕੇ ਤਿਆਰ ਹੋਏਗੀ। ਜਿਹੜਾ ਗਾਜਰਾਂ 'ਚ ਪੀਲਾ ਜਿਹਾ ਇੱਕ ਹਿੱਸਾ ਹੁੰਦਾ ਨਾ ਅੰਦਰ, ਉਹ ਇਹਨਾਂ ਵਿੱਚ ਘੱਟ ਤੋਂ ਘੱਟ ਹੋਣਾ ਚਾਹੀਦਾ, ਕਿਉਂਕਿ ਜੇ ਉਹ ਜ਼ਿਆਦਾ ਹੁੰਦਾ ਨਾ ਫਿਰ ਜਿਹੜੀ ਬਰਫੀ ਆਪਾਂ ਜੋ ਵੀ ਗਾਜਰ ਦੀ ਮਠਿਆਈ ਬਣਾ ਕੇ ਤਿਆਰ ਕਰਦੇ ਉਹ ਟੇਸਟੀ ਨਹੀਂ ਬਣਦੀ। ਤਾਂ ਇਸ ਤੋਂ ਬਾਅਦ ਕਿਉਂਕਿ ਆਪਾਂ ਇਹਨਾਂ ਗਾਜਰਾਂ ਨੂੰ ਕੱਦੂਕਸ ਨਹੀਂ ਕਰਨ ਵਾਲੇ, ਤਾਂ ਇਸ ਤਰ੍ਹਾਂ ਨਾ ਜਿਹੜਾ ਇੱਕ ਸਬਜ਼ੀਆਂ ਕੱਟਣ ਵਾਲਾ ਚੌਪਰ ਆਉਂਦਾ ਆਪਾਂ ਉਹ ਲੈ ਲਿਆ। ਜੇ ਤੁਸੀਂ ਕੱਦੂਕਸ ਕਰਨਾ ਚਾਹੁੰਦੇ ਹੋ ਨਾ, ਬਿਲਕੁਲ ਕਰ ਸਕਦੇ ਹੋ ਤੇ ਸੇਮ ਤਰੀਕੇ ਨਾਲ ਬਰਫੀ ਬਣਾ ਸਕਦੇ ਹੋ, ਪਰ ਕਿਉਂਕਿ ਆਪਾਂ ਬਿਨਾਂ ਕੱਦੂਕਸ ਕਰੇ ਇਹਨਾਂ ਨੂੰ ਬਣਾ ਰਹੇ ਹਾਂ, ਤਾਂ ਇਸ ਤਰ੍ਹਾਂ ਆਪਾਂ ਇੱਕ ਚੌਪਰ ਵਿੱਚ ਨਾ ਗਾਜਰਾਂ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਪਾ ਲਵਾਂਗੇ। ਤਾਂ ਇੰਨੀਆਂ ਕੁ ਗਾਜਰਾਂ ਨੇ ਜਿਹੜੀਆਂ ਆਪਾਂ ਕੱਟ ਕੇ ਇੱਕ ਚੌਪਰ 'ਚ ਪਾ ਲੈਣੀਆਂ ਨੇ। ਇਸ ਤੋਂ ਬਾਅਦ ਆਪਾਂ ਇਹਦਾ ਕੋਈ ਬਿਲਕੁਲ ਬਰੀਕ ਜਿਹੜਾ ਕੋਈ ਪੇਸਟ ਨਹੀਂ ਬਣਾਉਣਾ, ਇਹਨੂੰ ਆਪਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਾਂਗੇ। ਹੁਣੇ ਮੈਂ ਤੁਹਾਨੂੰ ਨਾ ਚੌਪ ਕਰਨ ਤੋਂ ਬਾਅਦ ਇਹਨਾਂ ਦਾ ਟੈਕਸਚਰ ਦਿਖਾਉਂਦੀ ਹਾਂ। ਦੇਖੋ ਇਸ ਤਰੀਕੇ ਨਾਲ ਬਿਲਕੁਲ ਆਪਾਂ ਇਹਦਾ ਪੇਸਟ ਨਹੀਂ ਬਣਾਇਆ। ਤੁਸੀਂ ਚਾਹੋ ਤੇ ਜਿਹੜਾ ਮਿਕਸਰ ਗ੍ਰਾਈਂਡਰ ਜਾਰ ਹੁੰਦਾ ਨਾ, ਉਹਦੇ ਵਿੱਚ ਵੀ ਇਹਨਾਂ ਨੂੰ ਇਸ ਤਰ੍ਹਾਂ ਕਰ ਸਕਦੇ ਹੋ। ਬਸ ਧਿਆਨ ਉਹਦੇ ਵਿੱਚ ਵੀ ਇਹੀ ਰੱਖਣਾ ਹੈ ਮਿਕਸਰ 'ਚ ਪੀਸਦੇ ਟਾਈਮ ਵੀ ਇਹਦਾ ਪੇਸਟ ਨਹੀਂ ਬਣਨਾ ਚਾਹੀਦਾ, ਇਸ ਤਰ੍ਹਾਂ ਦਾ ਇਹਦਾ ਟੈਕਸਚਰ ਹੋਣਾ ਚਾਹੀਦਾ। ਤਾਂ ਸਾਰੀਆਂ ਗਾਜਰਾਂ ਨੂੰ ਆਪਾਂ ਦੇਖੋ ਸੇਮ ਵੇ ਨਾਲ ਚੌਪ ਕਰ ਲਿਆ। ਹੁਣ ਆਪਾਂ ਜਿਹੜਾ ਇੱਕ ਕੜਾਈ ਵਿੱਚ 2 ਚਮਚ ਪਾਵਾਂਗੇ ਦੇਸੀ ਘਿਓ ਦੇ। ਛੋਟੇ ਵਾਲੇ ਚਮਚ ਨਾਲ ਆਪਾਂ ਇਹਦਾ ਨਾਪ ਲਿਆ ਤੇ ਘਿਓ ਨੂੰ ਹੈ ਜਿਹੜਾ ਆਪਾਂ ਹਲਕਾ ਜਿਹਾ ਗਰਮ ਪਹਿਲਾਂ ਕਰ ਲੈਣਾ, ਜ਼ਿਆਦਾ ਗਰਮ ਨਹੀਂ ਕਰਨਾ, ਬਸ ਜਿਵੇਂ ਹੀ ਹਲਕਾ ਜਿਹਾ ਘਿਓ ਗਰਮ ਹੋ ਜਾਂਦਾ ਨਾ ਥੋੜ੍ਹਾ ਜਿਹਾ, ਫਿਰ ਆਪਾਂ ਜਿਹੜੀਆਂ ਗਾਜਰਾਂ ਸੀ ਉਹ ਸਾਰੀਆਂ ਇਹਦੇ ਵਿੱਚ ਪਾ ਦਾਂਗੇ। ਗਾਜਰਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਜਿਹੜਾ ਘਿਓ ਵਿੱਚ ਭੁੰਨ ਲੈਣਾ। ਜਦੋਂ ਆਪਾਂ ਘਿਓ ਵਿੱਚ ਗਾਜਰਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਨਾ, ਤਾਂ ਆਪਾਂ ਚਾਹੇ ਬਰਫੀ ਬਣਾਈਏ ਚਾਹੇ ਹਲਵਾ ਬਣਾਈਏ, ਉਹਦਾ ਬਹੁਤ ਹੀ ਟੇਸਟੀ ਹੈ ਜਿਹੜਾ ਉਹ ਬਣ ਕੇ ਤਿਆਰ ਹੁੰਦਾ। ਗੈਸ ਦਾ ਫਲੇਮ ਘੱਟ ਰੱਖਾਂਗੇ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਪਕਾਉਣਾ। ਜੇ ਤੁਸੀਂ ਰਸੋਈ ਵਿੱਚ ਕੋਈ ਹੋਰ ਨਾਲ ਨਾਲ ਕੰਮ ਕਰ ਰਹੇ ਹੋ ਨਾ, ਉਹ ਵੀ ਕਰ ਸਕਦੇ ਹੋ, ਬਸ ਇਹਨੂੰ ਵਿੱਚ ਵਿੱਚ ਜਿਹੜਾ ਚਲਾਉਂਦੇ ਰਹਿਣਾ। ਤੇ ਚਾਹੋ ਤੇ ਗਾਜਰਾਂ ਨੂੰ ਤੁਸੀਂ ਵਿੱਚ ਵਿੱਚ ਜਿਹੜਾ ਢੱਕ ਕੇ ਪਲੇਟ ਨਾਲ ਨਾ ਢੱਕ ਕੇ ਵੀ ਪਕਾ ਸਕਦੇ ਹੋ। ਤਾਂ ਮੈਂ ਇਹਨੂੰ ਦੇਖੋ ਹੁਣ ਪਕਾਉਂਦੇ ਹੋਏ ਨਾ 5 ਤੋਂ 7 ਮਿੰਟ ਦੇ ਕਰੀਬ ਮੈਨੂੰ ਹੋ ਚੁੱਕੀਆਂ। ਦੇਖ ਕੇ ਤੁਹਾਨੂੰ ਪਤਾ ਚੱਲ ਰਿਹਾ ਕਿ ਗਾਜਰਾਂ ਪਹਿਲਾਂ ਨਾਲੋਂ ਕਾਫੀ ਨਰਮ ਹੋ ਚੁੱਕੀਆਂ ਨੇ, ਕਾਫੀ ਸੌਫਟ ਹੋ ਗਈਆਂ ਨੇ। ਤਾਂ ਆਪਾਂ ਇਸੇ ਤਰ੍ਹਾਂ ਜਦੋਂ ਇਹਨਾਂ ਨੂੰ 5 ਤੋਂ 7 ਮਿੰਟ ਵਾਸਤੇ ਭੁੰਨ ਲਾਂਗੇ ਨਾ, ਤਾਂ ਇਸ ਤਰ੍ਹਾਂ ਦਾ ਇਹਨਾਂ ਦਾ ਟੈਕਸਚਰ ਹੈ ਹੋ ਜਾਏਗਾ। ਥੋੜ੍ਹਾ ਜਿਹਾ ਕਲਰ ਵੀ ਪਹਿਲਾਂ ਤੋਂ ਆਪਣੇ ਆਪ ਹੀ ਦੇਖੋ ਚੇਂਜ ਹੋ ਗਿਆ, ਜਿਵੇਂ ਜਿਵੇਂ ਗਾਜਰਾਂ ਨੇ ਜਿਹੜੀਆਂ ਪੱਕਦੀਆਂ ਜਾ ਰਹੀਆਂ ਨੇ।
ਤਾਂ 5 ਤੋਂ 7 ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਦੁੱਧ ਪਾਉਣਾ। ਤਾਂ ਜਿਵੇਂ ਆਪਾਂ ਹੁਣ ਇਹਦੇ ਵਾਸਤੇ ਜਿਹੜਾ 700 ਗ੍ਰਾਮ ਗਾਜਰਾਂ ਲਈਆਂ ਸੀ, ਮੈਂ ਇਹਦੇ ਵਿੱਚ 1 ਲੀਟਰ ਦੁੱਧ ਦਾ ਯੂਜ਼ ਕਰ ਰਹੀ ਹਾਂ। 1 ਲੀਟਰ ਦੁੱਧ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਕਈ ਵਾਰੀ ਐਵੇਂ ਹੁੰਦਾ ਕਿ ਕੁਛ ਲੋਕ ਨੇ ਜਦੋਂ ਗਾਜਰਾਂ ਦੀ ਬਰਫੀ ਬਣਾਉਂਦੇ ਆ, ਜਿੰਨੀ ਗਾਜਰਾਂ ਦੀ ਕੁਆਂਟਿਟੀ ਹੁੰਦੀ ਹੈ ਓਨਾ ਹੀ ਉਹਦੇ ਵਿੱਚ ਦੁੱਧ ਪਾਉਂਦੇ ਆ। ਤਾਂ ਦੁੱਧ ਆਪਾਂ ਇਹਦੇ ਵਿੱਚ ਜ਼ਿਆਦਾ ਵੀ ਪਾ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਆਪਾਂ ਬਿਨਾਂ ਖੋਏ ਤੋਂ ਬਣਾ ਰਹੇ ਹਾਂ। ਤਾਂ ਜਿੰਨਾ ਆਪਾਂ ਇਹਨਾਂ ਨੂੰ ਜ਼ਿਆਦਾ ਦੁੱਧ ਵਿੱਚ ਪਕਾਵਾਂਗੇ, ਓਨੇ ਹੀ ਇਹ ਵਧੀਆ ਜਿਹੜੀਆਂ ਹੋਰ ਵੀ ਕਰੀਮੀ ਬਣ ਕੇ ਤਿਆਰ ਹੋਣਗੀਆਂ। ਤਾਂ ਦੁੱਧ ਨੂੰ ਨਾ ਪਹਿਲਾਂ ਮੈਂ ਉਬਾਲ ਕੇ ਅਲੱਗ ਤੋਂ ਰੱਖਿਆ ਹੋਇਆ ਸੀ, ਕੱਚਾ ਦੁੱਧ ਨਹੀਂ ਸੀ ਇਹ। ਤੇ ਹੁਣ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾਉਣਾ। ਜਿਵੇਂ ਜਿਵੇਂ ਆਪਾਂ ਇਹਨੂੰ ਹੌਲੀ ਹੌਲੀ ਪਕਾਉਂਦੇ ਜਾਵਾਂਗੇ, ਦੁੱਧ ਜਿਹੜਾ ਗਾੜਾ ਹੁੰਦਾ ਸ਼ੁਰੂ ਹੋ ਜਾਏਗਾ, ਗਾੜਾ ਹੁੰਦਾ ਜਾਏਗਾ। ਮੈਂ ਕਿਉਂਕਿ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਰਹੀ ਹਾਂ, ਤਾਂ ਆਪਾਂ ਗੈਸ ਦਾ ਫਲੇਮ ਹੈ ਜਿਹੜਾ ਹਾਈ ਰੱਖਿਆ ਹੋਇਆ। ਜੇ ਤੁਸੀਂ ਰਸੋਈ 'ਚ ਨਾਲ ਨਾਲ ਕੋਈ ਹੋਰ ਕੰਮ ਕਰ ਰਹੇ ਹੋ ਤਾਂ ਗੈਸ ਦਾ ਫਲੇਮ ਘੱਟ ਵੀ ਰੱਖ ਸਕਦੇ ਹੋ, ਤੇ ਬਸ ਨਾਲ ਨਾਲ ਇਹਨੂੰ ਹੈ ਜਿਹੜਾ ਚਲਾਉਂਦੇ ਰਹਿਣਾ। ਤਾਂ ਹੁਣ ਦੇਖੋ, ਜਿਵੇਂ ਜਿਵੇਂ ਆਪਾਂ ਇਹਨੂੰ ਪਕਾਉਂਦੇ ਜਾ ਰਹੇ ਹਾਂ, ਪਹਿਲਾਂ ਤੋਂ ਇਹ ਜਿਹੜੀ ਦੁੱਧ ਦੀ ਕੁਆਂਟਿਟੀ ਹੈ, ਇਹਦੇ ਵਿੱਚ ਦੁੱਧ ਦੀ ਮਾਤਰਾ ਘਟਣੀ ਸ਼ੁਰੂ ਹੋ ਗਈ ਹੈ, ਦੁੱਧ ਗਾੜਾ ਹੋਣਾ ਸ਼ੁਰੂ ਹੋ ਗਿਆ। ਜਦੋਂ ਇੰਨਾ ਕੁ ਗਾੜਾ ਹੋ ਜਾਏਗਾ ਨਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਦੀ ਤਾਜ਼ੀ ਮਲਾਈ। ਆ ਬਿਲਕੁਲ ਆਪਸ਼ਨਲ ਹੈ, ਤੁਹਾਡੇ ਕੋਲ ਘਰ ਪਈ ਹੋਈ ਹੈ ਦੁੱਧ ਦੀ ਮਲਾਈ, ਜਿਵੇਂ ਆਪਾਂ ਦੁੱਧ ਨੂੰ ਉਬਾਲ ਕੇ ਫਰਿੱਜ 'ਚ ਰੱਖ ਦਿੰਦੇ ਹਾਂ, ਉਹਦੇ ਉੱਪਰ ਜਿਹੜੀ ਮਲਾਈ ਆ ਜਾਂਦੀ ਹੈ, ਹੈਗੀ ਹੈ ਤਾਂ ਤੁਸੀਂ ਜ਼ਰੂਰ ਪਾ ਸਕਦੇ ਹੋ, ਜੇ ਨਹੀਂ ਹੈ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤਾਂ ਮਲਾਈ ਪਾਉਣ ਤੋਂ ਬਾਅਦ ਆਪਾਂ ਫਿਰ ਇਹਨੂੰ ਐਵੇਂ ਹੀ ਹੈ ਜਿਹੜਾ ਲਗਾਤਾਰ ਚਲਾਉਂਦੇ ਹੋਏ ਪਕਾਉਂਦੇ ਜਾਵਾਂਗੇ। ਹੌਲੀ ਹੌਲੀ ਦੇਖੋ ਜਿਹੜਾ ਦੁੱਧ ਆ ਉਹ ਕਾਫੀ ਗਾੜਾ ਹੋਣਾ ਸ਼ੁਰੂ ਹੋ ਗਿਆ। ਅਜੇ ਇਹਨੂੰ ਨਾ ਥੋੜ੍ਹੀ ਕੁ ਦੇਰ ਲਈ ਆਪਾਂ ਹੋਰ ਪਕਾਉਣਾ, ਥੋੜ੍ਹਾ ਜਿਹਾ ਇਹਨੂੰ ਹੋਰ ਗਾੜਾ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਚੀਨੀ ਪਾਵਾਂਗੇ। ਤਾਂ ਹੁਣ ਦੇਖੋ ਜਦੋਂ ਦੁੱਧ ਇੰਨਾ ਕੁ ਗਾੜਾ ਹੋ ਜਾਏਗਾ ਨਾ, ਕਾਫੀ ਇਹਦੇ ਵਿੱਚ ਜਿਹੜਾ ਸੁੱਕ ਚੁੱਕਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਮੈਂ ਇਹਦੇ ਵਿੱਚ ਜਿਹੜਾ 1 ਕੱਪ ਦੇ ਕਰੀਬ ਚੀਨੀ ਪਾਈ ਹੈ। ਤੁਸੀਂ ਬਿਲਕੁਲ ਇਹਦੇ ਵਿੱਚ ਚਾਹੋ ਤੇ ਘੱਟ ਵੀ ਚੀਨੀ ਕਰ ਸਕਦੇ ਹੋ, ਕਿਉਂਕਿ ਗਾਜਰਾਂ ਵੀ ਕਾਫੀ ਮਿੱਠੀਆਂ ਹੁੰਦੀਆਂ ਨੇ। ਤਾਂ ਕਿਸੇ ਵਜ੍ਹਾ ਕਰਕੇ ਜੇ ਤੁਸੀਂ ਚੀਨੀ ਜ਼ਿਆਦਾ ਖਾਣਾ ਨਹੀਂ ਪਸੰਦ ਕਰਦੇ ਜਾਂ ਜ਼ਿਆਦਾ ਜਿਹੜੀ ਇਹਦੇ ਵਿੱਚ ਚੀਨੀ ਨਹੀਂ ਪਾਉਣਾ ਚਾਹੁੰਦੇ, ਤਾਂ ਇਹਨੂੰ ਘੱਟ ਵੀ ਆਪਣੇ ਟੇਸਟ ਦੇ ਅਕੋਰਡਿੰਗ ਕਰ ਸਕਦੇ ਹੋ। ਤਾਂ ਚੀਨੀ ਪਾਉਣ ਤੋਂ ਬਾਅਦ ਇੱਕ ਵਾਰੀ ਚੀਨੀ ਜਿਵੇਂ ਇਹਦੇ ਵਿੱਚ ਮੈਲਟ ਹੁੰਦੀ ਹੈ, ਇਸ ਤਰ੍ਹਾਂ ਦੇਖੋ ਫਿਰ ਮਿਕਸਚਰ ਲਿਕੁਇਡ ਹੀ ਹੋ ਜਾਂਦਾ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਤੱਕ ਹੋਰ ਪਕਾਵਾਂਗੇ, ਜਦੋਂ ਤੱਕ ਕਿ ਕੜਾਹੀ ਨੂੰ ਇਹ ਜਿਹੜਾ ਛੱਡਣਾ ਸ਼ੁਰੂ ਨਹੀਂ ਕਰ ਦਿੰਦਾ। ਤਾਂ ਹੌਲੀ ਹੌਲੀ ਜਿਵੇਂ ਜਿਵੇਂ ਪਕਾਉਂਦੇ ਜਾਵਾਂਗੇ ਨਾ, ਇਸ ਤਰ੍ਹਾਂ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਜਦੋਂ ਇਸ ਤਰ੍ਹਾਂ ਇਕੱਠਾ ਹੋਣਾ ਸ਼ੁਰੂ ਹੋ ਜਾਏ, ਫਿਰ ਆਪਾਂ ਗੈਸ ਦਾ ਫਲੇਮ ਹੈ ਜਿਹੜਾ ਬੰਦ ਕਰ ਦੇਣਾ। ਇਸ ਤੋਂ ਜ਼ਿਆਦਾ ਨਹੀਂ ਇਹਨੂੰ ਆਪਾਂ ਪਕਾਉਣਾ, ਬਹੁਤ ਜ਼ਿਆਦਾ ਇਹਨੂੰ ਡਰਾਈ ਨਹੀਂ ਤੁਸੀਂ ਕਰਨਾ। ਤੇ ਫਿਰ ਜਿਹੜੀ ਵੀ ਥਾਲੀ ਜਾਂ ਟਰੇ ਵਿੱਚ ਬਰਫੀ ਜਮਾਉਣੀ ਹੈ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਘਿਓ ਲਗਾ ਦਾਂਗੇ। ਨਾਲ ਹੀ ਬਟਰ ਪੇਪਰ ਇਹਦੇ ਵਿੱਚ ਲਗਾਇਆ, ਬਿਲਕੁਲ ਆਪਸ਼ਨਲ ਹੈ। ਤੇ ਹੁਣ ਜਿਹੜਾ ਆਪਣੇ ਕੋਲ ਗਾਜਰ ਦੀ ਬਰਫੀ ਵਾਲਾ ਸਾਰਾ ਮਿਕਸਚਰ ਆ, ਆਪਾਂ ਇਹਦੇ ਵਿੱਚ ਪਾ ਕੇ ਨਾ ਚੰਗੀ ਤਰ੍ਹਾਂ ਇਹਨੂੰ ਇੱਕ ਵਾਰੀ ਸੈੱਟ ਕਰ ਦੇਣਾ। ਬਹੁਤ ਹੀ ਵਧੀਆ ਜਿਹੜੀ ਇਸ ਤਰੀਕੇ ਨਾਲ ਹੈ ਨਾ ਬਰਫੀ ਹੈ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਨਾਲ ਨਾਲ ਆਪਣਾ ਦੂਸਰਾ ਕੰਮ ਵੀ ਕਰ ਸਕਦੇ ਹੋ, ਕੋਈ ਵੀ ਜੋ ਕਿਚਨ 'ਚ ਕਰ ਰਹੇ ਹੋ, ਤੇ ਨਾਲ ਦੀ ਨਾਲ ਹੀ ਇਹ ਜਿਹੜੀ ਇਹ ਬਰਫੀ ਵੀ ਸਾਈਡ ਬਾਈ ਸਾਈਡ ਬਣਾ ਸਕਦੇ ਹੋ। ਤਾਂ ਹੁਣ ਦੇਖੋ ਆਪਾਂ ਸਾਰੇ ਮਿਕਸਚਰ ਨੂੰ ਜਿਹੜਾ ਇਹਦੇ ਵਿੱਚ ਸੈੱਟ ਕਰਤਾ। ਇਹਨੂੰ ਚਾਹੋ ਤੇ ਇਸੇ ਤਰੀਕੇ ਨਾਲ ਰੱਖ ਸਕਦੇ ਹੋ, ਜਾਂ ਫਿਰ ਥੋੜ੍ਹੇ ਜਿਹੇ ਬਰੀਕ ਕੱਟ ਕਰਕੇ ਨਾ ਬਦਾਮ ਜਾਂ ਕਾਜੂ ਉਹ ਵੀ ਇਹਦੇ ਉੱਤੇ ਪਾ ਸਕਦੇ ਹੋ। ਮੈਂ ਇਹਦੇ ਉੱਪਰ ਜਿਹੜਾ ਬਦਾਮ ਤੇ ਕਾਜੂ ਦੋਨਾਂ ਨੂੰ ਕੱਟ ਕਰਕੇ ਨਾ ਇਸ ਤਰੀਕੇ ਨਾਲ ਇਹਦੀ ਗਾਰਨਿਸ਼ਿੰਗ ਕਰਤੀ ਹੈ। ਚਮਚ ਨਾਲ ਥੋੜ੍ਹਾ ਜਿਹਾ ਇਹਨੂੰ ਸੈੱਟ ਕਰ ਦਾਂਗੇ।
ਤੇ ਇਸ ਤੋਂ ਬਾਅਦ ਜੇ ਤੁਸੀਂ ਬਰਫੀ ਰਾਤ ਨੂੰ ਬਣਾ ਰਹੇ ਹੋ ਨਾ, ਤਾਂ ਹੁਣ ਕਿਉਂਕਿ ਠੰਡ ਦਾ ਮੌਸਮ ਹੈ, ਤੁਸੀਂ ਇਹਨੂੰ ਆਰਾਮ ਨਾਲ ਹੀ ਇਹ ਜਿਹੜਾ ਬਾਹਰ ਹੀ ਰੱਖ ਸਕਦੇ ਹੋ ਤੇ ਓਵਰਨਾਈਟ ਇਹਨੂੰ ਪੂਰੀ ਰਾਤ ਪਈ ਰਹਿਣ ਦਿਓ। ਅਗਲੇ ਦਿਨ ਇਹ ਜਿਹੜੀ ਦੇ ਪੀਸਿਸ ਆਪਾਂ ਕੱਟ ਕਰ ਲੈਣੇ। ਜ਼ਿਆਦਾ ਜਲਦੀ ਹੈ ਫਿਰ ਤੁਸੀਂ ਇਹਨੂੰ 3 ਤੋਂ 4 ਘੰਟੇ ਵਾਸਤੇ ਜਿਹੜਾ ਫਰਿੱਜ ਵਿੱਚ ਵੀ ਇਹ ਜਿਹੜਾ ਰੱਖ ਸਕਦੇ ਹੋ। ਆਪਾਂ ਇਹਨੂੰ ਰਾਤ ਨੂੰ ਐਵੇਂ ਹੀ ਰਹਿਣ ਦਿੱਤਾ ਸੀ। ਅਗਲੇ ਦਿਨ ਆਪਾਂ ਇਹਦੇ ਜਿਹੜੇ ਪੀਸਿਸ ਕੱਟ ਕਰ ਰਹੇ ਹਾਂ ਤੇ ਦੇਖੋ ਬਰਫੀ ਬਹੁਤ ਹੀ ਵਧੀਆ ਜੰਮ ਕੇ ਜਿਹੜੀ ਤਿਆਰ ਹੋ ਗਈ ਹੈ। ਹੁਣ ਇਹਦੇ ਪੀਸਿਸ ਜਿਹੜੇ ਆਪਾਂ ਕੱਟ ਕਰ ਲਾਂਗੇ। ਪਹਿਲਾਂ ਤੁਹਾਨੂੰ ਇੱਕ ਦੂਸਰੀ ਪਲੇਟ ਵਿੱਚ ਇਸ ਤਰ੍ਹਾਂ ਸਿੱਧਾ ਕਰ ਲੈਂਦੇ ਹਾਂ। ਇਸ ਤੋਂ ਬਾਅਦ ਇਹਦੇ ਪੀਸ ਕੱਟ ਕਰਦੇ ਹਾਂ। ਜਿੰਨੇ ਕੁ ਵੀ ਸਾਈਜ਼ ਦੇ ਤੁਸੀਂ ਇਹਦੇ ਪੀਸ ਰੱਖਣਾ ਚਾਹੋ ਰੱਖ ਸਕਦੇ ਹੋ। ਕੱਟ ਕਰਨ ਤੋਂ ਹੀ ਤੁਹਾਨੂੰ ਪਤਾ ਚੱਲ ਰਿਹਾ ਹੋਗਾ, ਦੇਖੋ ਕਿੰਨਾ ਵਧੀਆ ਜਿਹੜਾ ਇਸ ਬਰਫੀ ਦਾ ਟੈਕਸਚਰ ਆਇਆ, ਬਿਲਕੁਲ ਸੌਫਟ ਇਹ ਵਾਲੀ ਬਰਫੀ ਹੈ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਤੇ ਇਸ ਬਰਫੀ ਨੂੰ ਬਣਾਉਣ ਵਾਸਤੇ ਨਾ ਤਾਂ ਆਪਾਂ ਨੂੰ ਕੋਈ ਖੋਏ ਦੀ ਜ਼ਰੂਰਤ ਪੈਂਦੀ ਹੈ, ਨਾ ਹੀ ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਘਿਓ ਪਾਉਣਾ। ਜਦੋਂ ਵੀ ਤੁਹਾਡਾ ਕੁਝ ਮਿੱਠਾ ਖਾਣ ਦਾ ਮਨ ਕਰਦਾ ਹੈ, ਤੁਸੀਂ ਇਹ ਵਾਲੀ ਬਰਫੀ ਬਣਾ ਕੇ ਜਿਹੜੀ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਆਰਾਮ ਨਾਲ ਜਦੋਂ ਵੀ ਤੁਸੀਂ ਮਿੱਠਾ ਖਾਣਾ ਚਾਹੁੰਦੇ ਹੋ ਇਸ ਬਰਫੀ ਨੂੰ ਇਹ ਜਿਹੜਾ ਇੰਜੋਏ ਕਰ ਸਕਦੇ ਹੋ। ਤਾਂ ਇੱਕ ਪੀਸ ਤੁਹਾਨੂੰ ਤੋੜ ਕੇ ਇਹਦਾ ਟੈਕਸਚਰ ਵੀ ਦਿਖਾ ਦਿੰਦੀ ਹਾਂ, ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਕਿੰਨੀ ਜ਼ਿਆਦਾ ਸੌਫਟ ਦੇਖੋ ਇਹ ਵਾਲੀ ਬਰਫੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।